ਤਰਨਤਾਰਨ ਮੈਂ ਚੋਣ ਕਮਿਸ਼ਨ ਨੂੰ ਵੀ ਬੇਨਤੀ ਕਰਦਾ, ਪ੍ਰਸ਼ਾਸਨ ਨੂੰ ਵੀ ਕਹਿੰਦਾ ਕਿ ਧ੍ਰਿਤਰਾਸ਼ਟਰ ਕਿਉਂ ਬਣ ਗਏ ਆਪਾਂ? ਅੱਖਾਂ ਤੇ ਪੱਟੀ ਕਿਉਂ ਬੰਨ੍ਹ ਲਈ? ਸ਼੍ਰੋਮਣੀ ਅਕਾਲੀ ਦਲ ਦੇ ਪਰਮਿਸ਼ਨ ਵਾਲੇ ਬੋਰਡ ਵੀ ਤਾਰ ਦਿੱਤੇ ਗਏ ਨੇ ਤੇ aam aadmi party ਦੇ ਬਿਨਾਂ ਪਰਮਿਸ਼ਨਾਂ ਤੋਂ ਸਾਰਾ ਬਾਜ਼ਾਰ ਭਰਤਿਆ। ਕਿਸੇ ਝੰਡੇ ਦੀ, ਕਿਸੇ ਫਲੈਕਸ ਦੀ ਜਾਂ ਗੇਟਾਂ ਦੀ ਪਰਮਿਸ਼ਨ ਹੈ, ਇੱਕ ਡੱਕਾ ਪਰਮਿਸ਼ਨ ਨਹੀਂ ਹੈਗੀ। ਅਸੀਂ ਲਿਖਤੀ ਰੂਪ ਦੇ ਵਿੱਚ ਮਾਨਯੋਗ ਚੋਣ ਕਮਿਸ਼ਨ ਨੂੰ ਭੇਜਨੇ ਤੇ ਪ੍ਰਸ਼ਾਸਨ ਤਾਂ ਸੁੱਤਾ ਪਿਆ, ਉਹਨਾਂ ਦਾ ਅੱਖਾਂ ਤੇ ਪੱਟੀ ਬੰਨ੍ਹ ਲਈ। 5-7 ਮਹੀਨਿਆਂ ਦੀ ਗੱਲ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ, ਇੰਨਾ ਥੱਲੇ ਨਾ ਲੱਗੋ। ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਦੇ ਤੁਸੀਂ ਪਰਮਿਸ਼ਨ ਵਾਲੇ ਬੋਰਡ ਵੀ ਤਾਰਤੇ ਤੇ ਆ ਇਹਨਾਂ ਦੇ ਕਿਸੇ ਦੀ ਬੋਰਡ ਦੀ ਪਰਮਿਸ਼ਨ ਹੈ? ਬਿਨਾਂ ਪਰਮਿਸ਼ਨ ਤੋਂ ਸਾਰਾ ਬਾਜ਼ਾਰ ਭਰਿਆ ਪਿਆ। ਕਿ ਹੁਣ ਬੋਰਡਾਂ ਦੇ ਨਾਲ, ਝੰਡਿਆਂ ਦੇ ਨਾਲ ਵੋਟਾਂ ਪੈਣਗੀਆਂ, ਜਦੋਂ ਲੋਕ ਮੂੰਹ ਨਹੀਂ ਲਾ ਰਹੇ? ਪਿੰਡਾਂ ਦੇ ਵਿੱਚ ਮੈਂ ਜਾ ਕੇ ਆਇਆ, ਬੱਸਾਂ, ਅੱਜ ਕੇਜਰੀਵਾਲ ਨੇ ਆਉਣਾ ਉਰੇ, ਤੇ ਪਿੰਡਾਂ 'ਚ ਬੱਸਾਂ ਖਾਲੀ ਖੜੀਆਂ ਨੇ। ਅੰਮ੍ਰਿਤਸਰੋਂ, ਕੋਈ ਤਰਨਤਾਰਨੋਂ, ਕੋਈ ਜਲੰਧਰੋਂ ਗੱਡੀਆਂ ਭਰੀ ਆ ਰਹੇ। ਇਹ ਤਾਂ ਹਾਲਾਤ ਨੇ। ਤਰਨਤਾਰਨ ਦਾ ਇੱਕ ਬੰਦਾ ਨਹੀਂ ਜਾਂਦਾ ਇਹਨਾਂ ਦੇ ਨਾਲ। 14 ਤਰੀਕ ਨੂੰ ਰਿਜ਼ਲਟ ਸਾਹਮਣੇ ਆ ਜਾਣਾ। ਪ੍ਰਸ਼ਾਸਨ ਨੂੰ ਬੇਨਤੀ ਹੈ, ਸਮਝੋ, ਇਹ ਜਿਹੜਾ ਧੱਕਾ ਇਹ ਬਿਲਕੁਲ ਗਲਤ ਹੈ, ਕਿਉਂਕਿ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਪਰਮਿਸ਼ਨ ਵਾਲੇ ਬੋਰਡ ਤਾਰੇ ਗਏ ਤੇ ਇੱਥੇ ਬਿਨਾਂ ਪਰਮਿਸ਼ਨਾਂ ਤੋਂ ਸਾਰਾ ਬਾਜ਼ਾਰ ਭਰਿਆ ਪਿਆ।